ਹੈਲੋ, ਸਤਿ ਸ਼੍ਰੀ ਅਕਾਲ ਫਰੈਂਡਸ, ਤੁਸੀਂ ਦੇਖ ਸਕਦੇ ਹੋ ਆਪਣੇ ਹੁਣ ਸਬਜ਼ੀਆਂ ਲੱਗਣ ਦੀ ਤਿਆਰੀ ਸ਼ੁਰੂ ਹੋ ਗਈ ਆ। ਤਕਰੀਬਨ ਆਪਣੇ ਮਹੀਨੇ ਇੱਕ ਦੀਆਂ ਬੇਲਾਂ ਹੈਗੀਆਂ ਨੇ, ਮੈਂ ਪਹਿਲਾਂ ਵੀ ਪਾਈ ਸੀਗੀ ਬਲੌਗ ਬਣਾ ਕੇ। ਤੇ ਦੇਖੋ ਫਰੈਂਡਸ, ਇੱਥੇ ਮਿਰਚਾਂ ਲੱਗਣੀ ਸ਼ੁਰੂ ਹੋ ਗਈਆਂ। ਅੱਜ ਆਪਾਂ ਸਬਜ਼ੀ ਤੋੜਾਂਗੇ। ਆ ਦੇਖੋ ਲੌਕੀ ਆਪਣੇ ਲੱਗੀ ਹੋਈ, ਕੱਕੜੀ ਦੇਖੋ ਤਕਰੀਬਨ ਕਿੱਡੀ ਵੱਡੀ ਲੱਗੀ। ਆਪਾਂ ਅੱਜ ਸਬਜ਼ੀ ਕੱਟ ਕਰਾਂਗੇ। ਲੌਕੀਆਂ ਹੋ ਗਈਆਂ ਨੇ ਛੋਟੀਆਂ ਛੋਟੀਆਂ ਤੇ ਕਾ ਰਹੀ ਆਦੇ ਇਸ ਤਰ੍ਹਾਂ ਸ਼ੁਰੂ ਹੋ ਗਈਆਂ ਨੇ। ਕੋ ਕਰੇਲੇ ਵੀ ਦਾ ਮਤਲਬ ਹੈ ਕਿ ਛੋਟੇ ਛੋਟੇ ਕਰੇਲੇ ਲੱਗਣੇ ਸ਼ੁਰੂ ਹੋਣੇ ਆ। ਆਪਣਾ ਪੁਦੀਨਾ ਹੋ ਗਿਆ ਜਿਸ ਤਰ੍ਹਾਂ, ਤੇ ਆ ਦੇਖੋ ਧਨੀਆ ਹਨਾ, ਤੇ ਇਹਦੇ ਸ਼ਿਮਲਾ ਮਿਰਚ। ਫਰੈਂਡਸ, ਆ ਦੇਖੋ ਆਪਣੇ ਪੇਠਾ ਕਹਿੰਦੇ ਹੁੰਦੇ ਨੇ ਜਿਹਨੂੰ। ਆ ਦੇਖੋ, ਇਹ ਆਪਣੀ ਛੱਤ ਤੇ ਵੇਲ ਲਾਈ ਹੋਈ ਆ, ਆਪਣੇ ਮਹੀਨੇ ਕੁ ਦੀ ਵੇਲ ਆ, ਮਤਲਬ ਇਹਨੂੰ ਹੁਣ ਸਬਜ਼ੀ ਲੱਗਣੀ ਸ਼ੁਰੂ ਹੋ ਰਹੀ ਹੈ। ਹਾਂਜੀ, ਆ ਦੇਖੋ ਮਿਰਚਾਂ ਜੋ ਕਿ ਆਪਾਂ ਅੱਜ ਤੋੜਾਂਗੇ ਸਬਜ਼ੀ ਵਾਸਤੇ। ਆ ਦੇਖੋ ਕਿੱਦਾਂ ਲੱਗੀਆਂ ਹੋਈਆਂ ਨੇ। ਤੇ ਲਾਲ ਟਮਾਟਰ ਆਪਾਂ ਰੋਜ਼ ਤੋੜਦੇ ਰਹਿੰਦੇ ਆ। ਆਹ ਲਓ ਜੀ, ਸ਼ਿਮਲਾ ਮਿਰਚਾਂ ਦੇਖ ਸਕਦੇ ਹੋ ਤੁਸੀਂ ਕਿੱਦਾਂ ਲੱਗੀਆਂ ਨੇ। ਮਤਲਬ ਕਿ ਲੋਕ ਕਹਿੰਦੇ ਨੇ ਖੇਤਾਂ ਵਿੱਚ ਸਬਜ਼ੀ ਹੁੰਦੀ ਆ, ਆਪਾਂ ਤਾਂ ਜੀ ਛੱਤ ਤੇ ਹੀ ਲਾ ਦਈਦੀ ਆ। ਲਓ ਜੀ, ਤੁਸੀਂ ਦੇਖੋ ਮਿਰਚ ਦੇਖੋ ਕਿੰਨੀ ਲੱਗੀ ਹੋਈ ਆ। ਹਜੇ ਇਹਨਾਂ ਨੂੰ ਆਪਣੇ ਮਹੀਨਾ ਮਹੀਨਾ ਹੋਇਆ ਬੂਟੇ ਲੱਗਣੀ, ਦੇਖ ਲਓ ਸ਼ੁਰੂ ਹੋਈ ਹੋਈ ਮਿਰਚ। ਲਓ ਜੀ, ਹੁਣ ਆਪਾਂ ਸਾਰੀ ਸਬਜ਼ੀ ਤੋੜਾਂਗੇ। ਹਾਂਜੀ, ਇਹ ਦੇਖੋ ਆਪਣੇ ਖੀਰੇ ਵੀ ਇਸ ਤਰ੍ਹਾਂ ਨਾ ਲੱਗੇ ਹੋਏ ਨੇ। ਆਹ ਦੇਖੋ, ਆਹ ਖੀਰਾ ਲੱਗਿਆ ਹੋਇਆ, ਦੇਖ ਰਹੇ ਹੋ, ਛੋਟੇ ਛੋਟੇ ਉੱਤੇ ਖੀਰੇ ਲੱਗੀ ਜਾ ਰਹੇ ਨੇ। ਇਹ ਦੇਖੋ, ਆਪਾਂ ਇਹਨਾਂ ਨੂੰ ਹੁਣ ਕੱਟਦੇ ਹਾਂ ਸਾਰੇ। ਫਰੈਂਡਸ, ਤੁਸੀਂ ਦੇਖ ਸਕਦੇ ਹੋ ਸ਼ਿਮਲਾ ਮਿਰਚਾਂ, ਖੀਰੇ, ਕੱਕੜੀ ਦੇਖੋ ਕਿੱਡੀ ਵੱਡੀ ਹੈ ਨਾ, ਜਿਹੜੀ ਆਪਾਂ ਤੋੜੀ ਹੈ, ਤੁਹਾਨੂੰ ਦਿਖਾਈ ਸੀ। ਆ ਪੁਦੀਨਾ ਤਾਜ਼ਾ ਬਿਲਕੁਲ, ਹਰੀ ਮਿਰਚ, ਟਮਾਟਰ, ਸ਼ਿਮਲਾ ਮਿਰਚ ਦੇਖੋ। ਆ ਹੁਣ ਆਪਾਂ ਇੱਥੋਂ ਸਾਰਾ ਕੁਛ ਆਪਣਾ ਮਿਰਚਾਂ ਦੇਖੋ ਆਪਾਂ ਸਾਰੀਆਂ ਤੋੜ ਲਈਆਂ, ਛੋਟੀਆਂ ਛੋਟੀਆਂ ਨਾ ਹਜੇ ਆਪਾਂ ਛੱਡਤੀਆਂ ਨੇ। ਤੇ ਲਓ ਜੀ ਦੇਖ ਲਓ, ਤੇ ਆਪਣੇ ਔਰੰਜ ਵੀ ਲੱਗੇ ਹੋਏ ਨੇ, ਮਤਲਬ ਹਜੇ ਛੋਟੇ ਨੇ। ਹਾਂਜੀ, ਤੇ thank you.